ਕਿ ਖਾਲਸਾ ਜੀ ਇਕੱਲਾ ਮਨੁੱਖ ਹੀ ਉਸ ਨੂੰ ਯਾਦ ਕਰ ਰਿਹਾ ਹੈ, ਪੰਛੀ ਵੀ ਹਨ ਨਾ, ਉਹ ਵੀ ਉਸ ਪਰਮੇਸ਼ਰ ਨੂੰ ਧਿਆ ਰਹੇ। ਪਸ਼ੂ ਹਨ, ਉਹ ਵੀ ਉਸ ਪਰਮੇਸ਼ਰ ਨੂੰ ਚੇਤੇ ਕਰ ਰਹੇ। ਇੱਥੇ ਸਤਿਗੁਰੂ ਜੀ ਗੁਰੂ ਅਰਜਨ ਦੇਵ ਜੀ ਆਖਦੇ, ਜੋ ਜੋ ਰਚਿਓ ਸੋ ਤਿਸ ਹੀ ਧਿਆਤ। ਜੋ ਜੋ ਜੀਵ ਜੰਤੂ ਪਸ਼ੂ ਪੰਛੀ ਉਸ ਪਰਮੇਸ਼ਰ ਨੇ ਪੈਦਾ ਕੀਤੇ ਹਨ, ਸਾਰੇ ਹੀ ਉਸ ਨੂੰ ਧਿਆ ਰਹੇ। ਹੁਣ ਇੱਕ ਉਦਾਹਰਨ ਮੈਂ ਖਾਲਸਾ ਜੀ ਬਾਣੀ ਦੇ ਤੌਰ ਤੇ ਦੇਵਾਂ, ਕਿਵੇਂ ਧਿਆਉਂਦੇ ਹਨ। ਬਬੀਹਾ ਹੈ ਨਾ, ਆਪ ਜੀ ਅੰਮ੍ਰਿਤ ਵੇਲੇ ਸੁਣਦੇ ਹੋ ਆਵਾਜ਼ ਨੂੰ। ਬਬੀਹਾ ਧਿਆਉਂਦਾ ਹੈ ਉਸ ਪਰਮੇਸ਼ਰ ਨੂੰ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾ ਦਰ ਸੁਣੀ ਪੁਕਾਰ, ਮੇਘੈ ਨੂੰ ਫਰਮਾਨ ਹੋਆ, ਵਰਸਹੁ ਕਿਰਪਾ ਧਾਰ। ਉਸਨੇ ਧਿਆਇਆ ਨਾ ਬਬੀਹੇ ਨੇ ਪਰਮੇਸ਼ਰ ਨੂੰ ਕਿ ਮੈਨੂੰ ਸਵਾਂਤੀ ਬੂੰਦ ਬਖਸ਼ ਪਰਮੇਸ਼ਰ, ਮੇਰੇ ਮੈਨੂੰ ਵੀ ਤ੍ਰਿਪਤ ਕਰ।